ਜੀ 500 ਡਾਲਰ ਵਾਲੀ ਪਾ ਗਿਆ ਮੋਹਨ ਵੀਰ ਬੱਲ ਹੁਣਾਂ ਦਾ, ਔਜ਼ੀ ਗਰੁੱਪ ਦਾ ਵੱਡਾ ਧੰਨਵਾਦ, ਗਿੱਲ ਕਨਵੈਂਸਿੰਗ ਦਾ, ਹਰਜੀਤ ਚਾਹਲ ਹੁਣਾਂ ਦਾ। ਤਿੰਨ ਪੈ ਗਈਆਂ ਅੰਬੇ, ਠੀਕ ਹੈ, ਆ ਮੈਥੋਂ ਲੈ ਜੀ।
ਤੇ ਪੈਸੇ ਪਹੁੰਚ ਗਏ ਕਰ ਦਈਏ। ਆਓ ਕਹਿੰਦੇ ਮਲਕ ਦੀ kabaddi ਆ ਅੱਜ, ਕਹਿੰਦੇ ਸਿੰਘ ਸਪੋਰਟਸ ਕਲੱਬ ਦਾ, ਖੱਖ ਪ੍ਰੋਡਕਸ਼ਨ ਦਾ ਵੱਡਾ ਮੇਲਾ ਹੈ ਵੀ ਕਿੱਲ ਕੱਢ ਕੇ, ਚਿੱਪ ਕੱਢ ਕੇ, ਕੀਤੀ ਠੋਕ ਕੇ, ਠੋਕ ਕੇ, ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਤੇ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਆਓ ਆ ਗਿਆ ਕਹਿੰਦੇ ਸੁਲਤਾਨ ਸ਼ਮਸ਼ਪੁਰੀਆ। Kabaddi, kabaddi, kabaddi. ਦੁੱਗਾ ਵਾਲਾ, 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 ਦੁੱਗਾ ਵਾਲਾ,
ਟੱਕਰ। ਮਹਿੰਗੀ ਟੱਕਰ। ਆ ਸਿਰਾ ਆ ਸਿਰਾ। ਆ ਸਿਰਾ ਹੋ ਗਿਆ।
ਦੁੱਗਾ ਵਾਲਾ, ਦੁੱਗਾ ਵਾਲਾ।
ਆ ਸਿਰਾ ਹੋ ਗਿਆ। ਆ ਮੇਲਾ ਨੱਚ ਉੱਠਣਾ ਹੁਣ ਮੇਰੇ ਪੰਜਾਬੀ ਵੀਰੋ, ਦੁੱਗਾ ਵਾਲੇ ਦਾ ਸੁਲਤਾਨ ਨੂੰ ਜੱਫਾ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਥੋੜ੍ਹਾ ਜਿਹਾ ਹੋ ਗਿਆ ਲੇਟ।
ਲੱਗ ਗਿਆ।
ਹੁਣੇ ਹੀ ਤੁਰੀ ਆ, ਹੁਣੇ ਹੀ
ਗੱਭਰੂ ਗਾਡਰ ਵਰਗੇ ਦਾ ਆਓ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ। ਦੁੱਗਾ ਵਾਲੇ ਖੁਸ਼ੀ ਨੇ ਮੇਲਾ ਨਚਾਤਾ ਸਾਰਾ, ਗੱਭਰੂ ਗਾਡਰ ਵਰਗੇ ਦਾ ਘੈਂਟ ਸੁਣੀ ਦਾ ਲਲਕਾਰਾ।
ਘੈਂਟ ਸੁਣੀ ਦਾ ਲਲਕਾਰਾ। ਗੱਗੀ, ਇੱਕ ਮਿੰਟ, ਉਧਰ ਸਨੀ।